ਸਤਿ ਸ਼੍ਰੀ ਅਕਾਲ, ਖਬਰ ਹੁਣ ਤੱਕ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਵਾਗਤ ਕਰਦਾ ਮੈਂ ਕੁਲਦੀਪ ਸੰਦੀਪਾ। ਇਸ ਵਕਤ ਅਸੀਂ ਮੌਜੂਦ ਹਾਂ ਤਰਨ ਤਾਰਨ ਦੇ ਪਿੰਡ ਅਲਾਦੀਨਪੁਰ ਵਿਖੇ। ਇਸ ਪਿੰਡ ਵਿੱਚ ਮੰਜੇ ਤਿਆਰ ਕੀਤੇ ਜਾਂਦੇ ਆ। ਇਹ ਮੰਜਿਆਂ ਬਣਾਉਣ ਦੀ ਹੱਬ ਆ, ਪੂਰੇ ਏਸ਼ੀਆ ਵਿੱਚ ਇਹਨਾਂ ਦੇ ਮੰਜੇ ਜਾਂਦੇ ਆ। ਤੇ ਜਿਸ ਮੰਜੇ ਬਣਾਉਣ ਵਾਲੇ ਕਾਰੀਗਰਾਂ ਦਾ ਬਣਾਉਣ ਜਾਵਾਂਗਾ, ਨੌ ਤੇ ਸੱਸ ਆ, ਨੌ ਤੇ ਸੱਸ। ਨੌ ਨੇ ਆਪਣੀ ਸੱਸ ਕੋਲ ਕੰਮ ਸਿੱਖਿਆ ਮੰਜੇ ਬਣਾਉਣ ਦਾ ਤੇ ਅੱਜ ਮੰਜੇ ਤਿਆਰ ਆਪ ਹੀ ਕਰਦੇ ਪਏ ਆ ਤੇ ਪਿੰਡ ਵਿੱਚ ਜਿਹੜੀਆਂ ਦੂਜੀਆਂ ਭੈਣਾਂ ਵਾ, ਉਹਨਾਂ ਨੂੰ ਰੁਜ਼- ਰੁਜ਼ਗਾਰ ਦਿੱਤਾ ਵਾ। ਭਾਵੇਂ ਕਿ ਅਨਪੜ੍ਹ ਆ, ਲੇਕਿਨ YouTube ਤੋਂ ਵੇਖ ਵੇਖ ਕੇ ਇਹਨਾਂ ਨੇ ਇਹੋ ਜਿਹੇ ਡਿਜ਼ਾਈਨ ਸਿੱਖ ਲਿਆ ਵੀ ਲੋਕ ਹੱਥ- ਦੰਦਾਂ ਥੱਲੇ ਉਂਗਲੀਆਂ ਦਿੰਦੇ ਆ। ਪਹਿਲਾਂ ਤਸਵੀਰਾਂ ਸਾਂਝੀ ਕਰਦੀ ਹੈ ਵੀ ਇਹ ਜਿਹੜੇ ਤੁਸੀਂ ਡਿਜ਼ਾਈਨ ਵੇਖਦੇ ਪਏ ਹੋ, ਇਹ ਕੋਈ ਕੰਪਿਊਟਰ ਡਿਜ਼ਾਈਨ ਨਹੀਂ ਆ, ਇਹ ਹੱਥੀਂ ਕਾਰੀਗਰੀ ਕੀਤੀ ਗਈ ਆ। ਇਹ ਸਾਡਾ ਜਿਹੜਾ ਵਿਰਸਾ ਸੀ, ਜਿਹੜਾ ਸਾਡਾ ਸੱਭਿਆਚਾਰ ਸੀ ਮੰਜੇ ਬਣਾਉਣ ਦਾ, ਪੀੜ੍ਹੀਆਂ ਬਣਾਉਣ ਦਾ, ਅੱਜ ਵੀ ਇਸ ਭੈਣ, ਇਸ ਮਾਂ ਨੇ, ਇਸ ਨੌ ਸੱਸ ਨੇ ਕਾਇਮ ਰੱਖਿਆ ਵਾ। ਕਿੱਡੇ ਸੋਹਣੇ ਸੋਹਣੇ ਮੰਜੇ ਤਿਆਰ ਕੀਤੇ ਗਏ, ਐ ਲੱਗਦਾ ਜਿੱਦਾਂ ਚਾਦਰਾਂ ਹੁੰਦੀਆਂ ਵਾ, ਲੇਕਿਨ ਅਗਰ ਗੱਲ ਕੀਤੀ ਜਾਵੇ ਤਾਂ ਇਹਨੂੰ ਹੱਥੀਂ ਬੁਣਾਈ ਕੀਤੀ ਗਈ ਆ। ਜਿਸ ਤਰ੍ਹਾਂ ਕੋਟੀ ਦੀ ਬੁਣਾਈ ਕੀਤੀ ਜਾਂਦੀ ਹੈ, ਉਸੇ ਤਰ੍ਹਾਂ ਇਹ ਮੰਜੇ ਤਿਆਰ ਕੀਤੇ ਗਏ ਨੇ। ਬੜੇ ਸੁੰਦਰ ਤਰੀਕੇ ਨਾਲ ਮੰਜੇ ਤਿਆਰ ਕੀਤੇ ਗਏ ਨੇ। ਤੇ ਉਹ ਅਸੀਂ ਉਹ ਜਿਹੜੀ ਨੌ ਸੱਸ ਜਿਹੜੀ ਮੰਜੇ ਤਿਆਰ ਕਰਦੀ ਆ ਜਾਂ ਸਾਡੀ ਭੈਣ ਤਿਆਰ ਕਰਦੀ ਆ, ਅਸੀਂ ਉਹਨਾਂ ਨੂੰ ਤੁਹਾਨੂੰ ਮਿਲਾਉਂਦੇ ਆ ਵੀ ਕਿੰਨਾ ਸਮਾਂ ਹੋ ਗਿਆ ਵਾ ਇਸ ਮੰਜੇ ਤਿਆਰ ਕਰਦੇ। ਤੇ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਵੀ ਜਿਹੜਾ ਇਹ ਪਿੰਡ ਹੈਗਾ ਵਾ, ਸਰਦਾਰ ਮਨੋਹਰ ਸਿੰਘ ਗਿੱਲ ਦਾ ਪਿੰਡ ਆ, ਜਿਹੜੇ ਰਾਜ ਸਭਾ ਮੈਂਬਰ, ਜਿਨ੍ਹਾਂ ਨੇ ਸਾਡੇ ਪੰਜਾਬ ਵਾਸਤੇ, ਸਾਡੇ ਤਰਨਤਾਰਨ ਜ਼ਿਲ੍ਹੇ ਵਾਸਤੇ ਬਹੁਤ ਸਾਰਾ ਕੰਮ ਕੀਤਾ ਸੀ। ਤੇ ਅੱਜ ਉਹਨਾਂ ਦੀ ਪ੍ਰੇਰਨਾ ਸਦਕਾ ਹੀ ਜਿਹੜਾ ਇਹ ਪਿੰਡ ਤਰੱਕੀ ਦੀ ਰਾਹ ਤੇ ਆ, ਤੇ ਅਲਾਦੀਨਪੁਰ, ਜਿੱਥੇ ਕਿ ਹਰ ਘਰ ਵਿੱਚ ਮੰਜੇ ਤਿਆਰ ਕੀਤੇ ਜਾਂਦੇ ਆ। ਲੇਕਿਨ ਅਸੀਂ ਤੁਹਾਨੂੰ ਇਸ ਕਰਕੇ ਇਹ ਵੀਡੀਓ ਬਣਾਉਂਦਾ ਅ, ਦਿਖਾ ਰਹੇ ਹਾਂ ਵੀ ਅੱਜ ਇੱਕ ਨੌ ਸੱਸ ਨੂੰ ਮਿਲਾਉਣ ਜਾ ਰਹੇ ਹਾਂ, ਜਿਹੜੀ ਨ- ਸੱਸ ਅੱਸੀ ਸਾਲ ਦੇ ਹੋਣ ਦੇ ਬਾਵਜੂਦ ਵੀ ਆਪਣੀ ਨੌ ਦਾ ਹੱਥ ਵਟਾਉਂਦੀ ਆ। ਆਓ ਗੱਲਾਂ ਬਾਤਾਂ ਕਰਦੇ ਆ ਉਸ ਨੌ ਸੱਸ ਨਾਲ ਤੇ ਤੁਹਾਨੂੰ ਵੀ ਜਾਣ ਜਾਣਕਾਰੀ ਦਿੰਦੇ ਆ। ਤਾਂ ਸਾਡੇ ਨਾਲ ਇਸ ਵੇਲੇ ਨੌ ਤੇ ਸੱਸ ਮੌਜੂਦ ਨੇ, ਜਿਹੜੀਆਂ ਬੜੇ ਸਾਲਾਂ ਤੋਂ ਮੰਜੇ ਤਿਆਰ ਕਰਦੇ ਪਏ ਨੇ। ਇੱਕ ਦੂਜੀਆਂ ਔਰਤਾਂ, ਦੂਜੀਆਂ ਭੈਣਾਂ ਨੂੰ ਜਿਹੜੀਆਂ ਮੋਬਾਈਲਾਂ ਤੇ ਰੁੱਝੀਆਂ ਵਾ ਜਾਂ ਟੀਵੀ ਵੇਖਦੇ ਆ, ਉਹਨਾਂ ਲਈ ਇੱਕ ਪ੍ਰੇਰਨਾ ਵਾ ਇਹ ਨੌ ਤੇ ਸੱਸ ਹੈ। ਤੁਸੀਂ ਤਸਵੀਰ ਵੀਡੀਓ ਵਿੱਚ ਚੱਲਦੀ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਬੀਜੀ, ਇਹਨਾਂ ਦੀ ਉਮਰ ਭਾਵੇਂ ਅ, ਬਜ਼ੁਰਗ ਅਵਸਥਾ ਵਿੱਚ ਆ, ਲੇਕਿਨ ਅੱਜ ਵੀ ਇਹ ਪੀੜ੍ਹੀ ਤਿਆਰ ਕਰਦੇ, ਮੰਜੇ ਤਿਆਰ ਹੱਥ ਵਟਾ ਸਕਦੇ ਆ। ਇਹਨਾਂ ਨੇ ਆਪਣਾ ਸਾਰਾ ਗਿਆਨ ਜਿਹੜਾ ਵਾ ਆਪਣੀ ਨੂੰਹ ਨੂੰ ਦਿੱਤਾ ਵਾ। ਇਹ ਹੁਣ ਭੈਣ ਜੀ ਆਪ ਹੀ ਮੰਜੇ ਤਿਆਰ ਕਰਦੀ ਹੈ ਤੇ ਨਾਲ ਜਿਹੜੀਆਂ ਦੂਜੀਆਂ ਭੈਣਾਂ ਪਿੰਡ ਵਾਸੀਆਂ, ਉਹਨਾਂ ਨੂੰ ਵੀ ਮੰਜੇ ਦਿੰਦੀ ਹੈ ਤੇ ਉਹ ਤਿਆਰ ਕਰਕੇ ਇਹਨਾਂ ਨੂੰ ਦਿੰਦੇ ਆ। ਆਓ ਗੱਲਬਾਤ ਕਰਦੇ ਆ, ਆਪਣੇ ਸਵਾਗਤ ਕਰਦੇ ਆ ਆਪਣੇ ਚੈਨਲ ਤੇ, ਕਿਉਂਕਿ ਅੱਜ ਦੇ ਜਿਹੜੇ ਯੁੱਗ ਵਿੱਚ ਕਦੀ ਨੌ ਸੱਸ ਪਹਿਲਾਂ ਦੀ ਗੱਲ ਦੀ ਵੀ ਇਕੱਠੀ ਬੈਠਦੀ ਨਹੀਂ ਆ, ਲੇਕਿਨ ਇਸ ਪਿੰਡ ਵਿੱਚ, ਪਿੰਡ ਅਲਾਦੀਨਪੁਰ ਵਿਖੇ ਇਹ ਦੋ ਮਾਵਾਂ ਧੀਆਂ ਕਹਿ ਸਕਦੇ ਆ, ਨੌ ਸੱਸ ਦੇ ਕਹਿੰਦੇ ਮਾਵਾਂ ਧੀਆਂ ਬਣ ਕੇ ਇਹ ਜਿਹੜਾ ਰੁਜ਼ਗਾਰ ਚਲਾ ਰਹੀਆਂ ਵਾ, ਆਪਣੇ ਹੁਨਰ ਨਾਲ ਲੋਕਾਂ ਦੇ ਨਾਲ ਵੀ ਹੋਰ ਚੁੱਲ੍ਹੇ ਚੌਂਕੇ ਚੱਲਦੇ ਪਏ ਆ। ਸਭ ਤੋਂ ਪਹਿਲਾਂ ਮਾਤਾ ਜੀ ਸਵਾਲ ਕਰਾਂਗੇ, ਕਿਉਂਕਿ ਇਹ ਬਜ਼ੁਰਗ, ਇਹ ਸੀਨੀਅਰ ਸਾਡੇ ਤੋਂ, ਇਹਨਾਂ ਗੱਲਬਾਤ ਕਰਾਂਗੇ। ਮਾਤਾ ਜੀ, ਕੀ ਨਾਂ ਤੁਹਾਡਾ?
ਮੀਤ ਕੌਰ।
ਕਿੰਨੀ ਕੁ ਉਮਰ ਹੋ ਗਈ ਉਹਨਾਂ ਦੀ?
ਮੇਰੀ ਅੱਸੀ ਕੁ ਸਾਲ ਦੀ ਹੋ ਹਾਂ, ਅੱਸੀ ਸਾਲ ਹੋ ਗਈ।
ਅੱਸੀ ਸਾਲ ਉਮਰ ਹੋ ਗਈ ਆ। ਅਸ ਅਸੀਂ ਵੇਖਿਆ ਤੁਸੀਂ ਇਹ ਪੀੜ੍ਹੀ ਤਿਆਰ ਕਰਦੇ ਪਏ ਸੀ। ਇਹ ਤੁਸੀਂ ਹੁਨਰ ਪਹਿਲਾਂ ਕਿੱਥੋਂ ਸਿੱਖਿਆ ਸੀ ਭਲਾ?
ਇਹ ਪਹਿਲੇ ਦਿਨੋਂ ਹੀ ਪੁੱਤ, ਅਸੀਂ ਜਦੋਂ ਨਿੱਕੇ ਨਿੱਕੇ ਸਾਂ ਉਦੋਂ ਦਰੀਆਂ ਦੁਰੀਆਂ ਬੁਣ ਲਈਦੀਆਂ ਸੀ।
ਹਾਂਜੀ।
ਚਾਰ ਪੰਜ ਜਮਾਤਾਂ ਅਸੀਂ ਪੜ੍ਹੇ ਸਾਰਾ।
ਹਾਂਜੀ।
ਤੇ ਮੁੜ ਕੇ ਸ਼ੁਰੂ ਤੋਂ ਹੀ ਸਾਡਾ ਇਹੋ ਹੀ ਕੰਮ ਸੀ, ਦਰੀਆਂ ਬੁਣ ਲਈਆਂ, ਪੱਖੀਆਂ ਬੁਣ ਲਈਆਂ, ਮੰਜੇ ਬਣਾ ਲਏ।
ਹੂੰ।
ਇਸ ਤਰ੍ਹਾਂ ਸੂਤੜੀ ਘਰੇ ਬਣਾ ਕੇ ਕੱਤਣਾ, ਫਿਰ ਉਹ ਸੂਤੜੀ ਬਣਾਉਣੀ। ਇਸੇ ਤਰ੍ਹਾਂ ਦੀ ਸੂਤੜੀ ਬਣ ਜਾਂਦੀ ਜਿਸ ਤਰ੍ਹਾਂ ਦਾ ਆਪਾਂ ਵਾਣੇ।
ਇਹ ਮੰਜਾ ਬਣਿਆ।
ਹਾਂ, ਇਸ ਤਰ੍ਹਾਂ ਹੀ ਸੂਤੜੀ ਰੰਗ ਬਰੰਗੀ ਸੂਤੜੀ ਬਣਾ ਕੇ ਮੰਜੇ ਬਣ ਲਈਦੇ। ਇਹ ਪੱਖੀਆਂ ਵਾਲਾ ਹਿਸਾਬ ਆ ਇਹਨਾਂ ਦਾ।
ਤੁਸੀਂ ਵੀ ਕਿਸੇ ਕੋਲੋਂ ਕੰਮ ਸਿੱਖਿਆ ਸੀ ਕਿ ਜਾਂ ਤੁਹਾਨੂੰ ਮਤਲਬ ਆਪਣੇ ਆਪ ਹੀ?
ਨਹੀਂ ਨਹੀਂ, ਇਸ ਤਰ੍ਹਾਂ ਹੀ ਸਹੇਲੀਆਂ ਸਹੇਲੀਆਂ ਰਲ ਕੇ ਬਹਿ ਕੇ ਇਸ ਤਰ੍ਹਾਂ ਹੀ ਵੇਖੋ ਵੇਖੀ ਕਰ ਲਈਦਾ ਏ। ਉਦੋਂ ਇਹ ਤੇ ਫੋਨਾਂ, ਹੁਣ ਤੇ ਫੋਨਾਂ ਤੇ ਫੁੱਲ ਫੁੱਲ ਆ ਜਾਂਦੇ, ਉਦੋਂ ਨਹੀਂ ਸੀ ਹੁੰਦਾ।
ਹੂੰ।
ਉਦੋਂ ਨਹੀਂ ਸੀ ਹੁੰਦੇ ਫੁੱਲ ਫੁੱਲ।
ਉਦੋਂ ਦੇ ਜ਼ਮਾਨੇ 'ਚ ਹੁਣ ਜ਼ਮਾਨੇ ਕਿੰਨਾ ਕੁ ਫਰਕ ਆ?
ਹੁਣ ਤੇ ਕਿਤੇ ਲੱਖਾਂ ਕੋਹਾਂ ਦੇ ਫਰਕ ਪੈ ਗਿਆ ਕਿ ਹੁਣ ਜ਼ਮਾਨਾ ਕਾਹਦਾ ਪੁੱਤ, ਹੁਣ ਤੇ ਖਤਰਨਾਕ ਜ਼ਮਾਨਾ।
ਹੂੰ। ਹੂੰ।
ਉਹ ਜ਼ਮਾਨਾ ਭੋਲਾ ਸੀ, ਭੋਲਾ ਸੀ, ਭਲਮਾਨ ਸੀ, ਬਹੁਤ ਸੀ, ਇਮਾਨਦਾਰੀ ਸੀ।
ਹੂੰ। ਹੂੰ। ਹੂੰ।
ਥੋੜ੍ਹਿਆਂ ਪੈਸਿਆਂ 'ਚ ਵੀ ਬੜੀ ਬਰਕਤ ਸੀ।
ਬਰਕਤ।
ਹੁਣ ਲੱਖਾਂ ਨਾਲ ਪੈਸਾ ਆ ਜੇ, ਕੋਈ ਬਰਕਤ ਨਹੀਂ।
ਉਦੋਂ ਦੀਆਂ ਜਿਹੜੀਆਂ ਕੁੜੀਆਂ ਹੁੰਦੀਆਂ ਸੀ, ਉਦੋਂ ਮਾਂ ਪਿਓ ਉਹਨਾਂ ਨੂੰ ਕੋਈ ਨਾ ਕੋਈ ਕਿਸੇ ਨੂੰ ਦਰੀਆਂ ਸਿਖਾਉਣੀਆਂ, ਕਿਸੇ ਨੂੰ ਅਹ, ਚਾਦਰਾਂ ਕੱਢਣੀਆਂ ਸਿਖਾਉਣੀਆਂ, ਕਿਸੇ ਨੂੰ ਸ਼ਾਲ ਕੱਢਣੇ ਸਿਖਾਉਣੇ, ਉਦੋਂ ਹੀ ਸਿਖਾਉਂਦੇ ਸੀ।
ਇਸ ਤਰ੍ਹਾਂ ਹਾਂ, ਇਸ ਤਰ੍ਹਾਂ ਹੀ ਅਸੀਂ ਚਾਦਰਾਂ ਇਸ ਤਰ੍ਹਾਂ ਹੀ ਕੱਢਦੇ ਰਹੇ।
ਤੁਹਾਡੇ ਜ਼ਮਾਨੇ 'ਚ ਉਦੋਂ ਇਹ ਕੁਛ ਸੀ?
ਪਹਿਲਾਂ ਨਿੱਕੇ ਨਿੱਕੇ ਰੁਮਾਲ ਕੱਢਣੇ, ਰੁਮਾਲ ਸਿੱਖਣੇ, ਗੁੱਠਾਂ ਦੇ ਵਿੱਚ ਨਿੱਕੇ ਨਿੱਕੇ ਫੁੱਲ ਪਾਉਣੇ ਸੂਈਆਂ ਦੇ ਨਾਲ।
ਹੂੰ। ਹੂੰ। ਹੂੰ।
ਫਿਰ ਸਹਿਜੇ ਸਹਿਜੇ ਫਿਰ ਸਿੱਖਦੇ ਗਏ।
ਪੱਖੀਆਂ ਤਿਆਰ ਕਰਨੀਆਂ,
ਪੱਖੀਆਂ ਤਿਆਰ ਕਰਨੀਆਂ ਘਰੇ ਹੀ।
ਮੋਰ ਘੁੱਗੀਆਂ ਬਣਾਉਣੀਆਂ, ਜਿੱਦਾਂ ਪੁਰਾਣੇ ਜਿਹੜੇ ਘਰ ਹੁੰਦੇ ਸੀ, ਉਹ ਤੇ ਮੋਰ ਘੁੱਗੀਆਂ ਬਣਾਉਣੀਆਂ ਚੌਂਕਿਆਂ ਦੇ।
ਹਾਂ, ਮੈਂ ਨਹੀਂ, ਕੱਚੇ ਚੌਂਕੇ ਹੁੰਦੇ ਸੀ ਤੇ ਮਿੱਟੀ ਦੇ ਨਾਲ ਹੀ ਫੁੱਲ ਬੂਟੇ ਬਣਾ ਬਣਾ ਕੇ, ਚਾਪੜੀਆਂ ਪੱਥ ਪੱਥ ਕੇ ਆਲੇ ਬਣਾਉਣੇ ਚੁੱਲ੍ਹੇ ਚੌਂਕਿਆਂ ਨੂੰ।
ਹੂੰ। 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 ਉਦੋਂ ਖੁਸ਼ੀ ਮਹਿਸੂਸ ਹੁੰਦੀ ਇਹ ਕੰਮ ਕਰਕੇ।
ਬਹੁਤ ਸੋਹਣੇ ਲੱਗਦੇ ਸੀ।
ਤੇ ਹੁਣ ਦੇ ਜ਼ਮਾਨੇ, ਹੁਣ ਜਿਹੜੀ ਕੁੜੀਆਂ ਕੋਈ ਕੰਮ ਕਹੋ ਤੇ
ਹੁਣ ਤੇ ਪੋਚਾ ਨਹੀਂ ਲੱਭਦਾ ਚੁੱਲ੍ਹੇ ਨੂੰ ਫੇਰਨ ਨੂੰ ਪੁੱਤ।
ਹੂੰ।
ਹਾਂ, ਹੁਣ ਜਿਹੋ ਜਿਹਾ ਜ਼ਮਾਨਾ ਆ ਗਿਆ।
ਸਵਾਹ ਨਾਲ ਭਾਂਡੇ ਮਾਂਜੇ ਜਾਣੇ ਉਦੋਂ।
ਹਾਂ, ਸਵਾਹ ਨਾਲ ਭਾਂਡੇ, ਬਾਲਟੀ 'ਚ ਸਵਾਹ ਪਾਉਣੀ।
ਉਦੋਂ ਬਿਮਾਰੀਆਂ ਘੱਟ ਸੀ।
ਹੈਂ, ਬਿਮਾਰੀ ਸਾਨੂੰ ਪਤਾ ਨਹੀਂ ਸੀ ਕਦੇ ਤਾਪ ਸ਼ਰਾਬ ਕੀ ਹੁੰਦਾ ਵਾ। ਹੁਣ ਚੜ੍ਹਿਆ ਰਹਿੰਦਾ ਤਾਪ, ਲੈਂਦਾ ਹੀ ਨਹੀਂ।
ਹੂੰ। ਹੁਣ ਹੁਣ ਕੀ ਫਰਕ ਕੀ ਹੈ?
ਸਮਾਂ ਇਹੋ ਜਿਹਾ ਆ ਗਿਆ, ਫਰਕ ਬਹੁਤ ਤੇ।
ਨਹੀਂ, ਜਿੱਦਾਂ ਤੁਸੀਂ ਕਹਿੰਦੇ ਹੁਣ ਤਾਪ ਜਿਹੜਾ ਰਹਿੰਦਾ ਵਾ, ਉਹਦੇ ਤੇ ਹੁਣ 'ਚ ਫਰਕ ਕੀ ਆ? ਮਤਲਬ ਕੰਮ ਬੰਦੇ ਤੇ ਉਹੀ ਆ।
ਉਦੋਂ ਤੇ ਸਾਨੂੰ ਉਦੋਂ ਤੇ ਪੁੱਤ ਕੁਛ ਵੀ ਨਹੀਂ ਆ, ਚਾਹ ਬਣਾ ਲਓ, ਬਨਾਚਾ ਪਾ ਲਓ, ਲਾਚੀ ਪਾ ਲਓ, ਮੋਟੀ ਲਾਚੀ ਪਾ ਲਓ, ਇਹਦੀ ਚਾਹ ਪੀ ਲਓ, ਘੜੀ ਕੁ ਲੰਮੀ ਪੈ ਜਾਓ, ਗਰਮੈਸ਼ ਆ ਜੇ, ਬੁਖਾਰ ਲਹਿ ਜਾਂਦਾ।
ਹੂੰ। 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 ਉਹ ਨਹੀਂ।
ਤੇ ਹੁਣ ਤੇ ਹਸਪਤਾਲ ਭੱਜ ਜਾਈਦਾ ਤਾਂ ਵੀ ਨਹੀਂ ਲੈਂਦਾ।
ਹੂੰ।
ਬਿਮਾਰੀਆਂ ਖਾਦਾਂ ਦੀਆਂ, ਦਵਾਈਆਂ ਦੀਆਂ, ਹੁਣ ਨਹੀਂ ਹਾਲ ਕੋਈ। ਹੁਣ ਅੱਧੀ ਬੁਨਿਆਦ ਘਟ ਗਈ ਆ।
ਹੂੰ।
ਬੰਦੇ ਦੀ ਅੱਧੀ ਬੁਨਿਆਦ ਘਟ ਗਈ।
ਬੰਦੇ ਦੀ ਘਟ ਗਈ ਹੈ।
ਅੱਗੇ ਇੱਕ ਸੌ ਵੀਹ ਵੀਹ ਸਾਲ ਦੇ ਹੋ ਜਾਂਦੀ ਸੀ ਉਮਰ, ਤੇ ਹੁਣ ਤੇ ਪੰਜਾਹ ਸੱਠ ਤੋਂ ਕੋਈ ਵੱਧਦਾ ਹੀ।
ਹੂੰ
ਮਾੜੇ ਨਸ਼ੇ ਲੱਗਦੇ, ਮਾੜੀਆਂ ਆਦਤਾਂ ਸਿੱਖ ਲਈਆਂ, ਚੋਰੀਆਂ ਵੱਧ ਗਈਆਂ।
ਹੂੰ
ਉਦੋਂ ਪੁੱਤ ਪਿੱਛੇ ਚੋਰ ਜਿਹੜੇ ਹੁੰਦੇ ਸੀ ਨਾ, ਸੰਨਾਂ ਲਾਉਂਦੇ ਸੀ ਤੇ ਆਖਣਾ ਬਾਹਰ ਨੂੰ ਜਿਹੜਾ ਲੱਗਦੀ ਆ ਕੰਧ, ਉਹਦੇ ਨਾਲ ਕੋਈ ਭੜੋਲੀ, ਕੋਈ ਕੋਠੀ, ਕੋਈ ਇਸ ਤਰ੍ਹਾਂ ਬਣਾ ਲਓ ਜਿਹੜਾ ਚੋਰ ਸੰਨ ਨਾ ਲਾਵੇ।
ਹੂੰ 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 ਚੱਲ ਆਉਂਦੇ ਹਾਂ।
ਤੇ ਸੰਨਾਂ ਲਾਉਂਦੇ ਸੀਗੇ ਪਿੱਛੇ ਕੰਧਾਂ ਪਾੜ ਕੇ।
ਹੂੰ ਹੂੰ ਹੂੰ
ਤੇ ਹੁਣ ਤੇ ਚੋਰੀਆਂ
ਉਹ ਤੇ ਸ਼ਰੇਆਮ ਹੀ ਹੈ।
ਐਵੇਂ ਹੀ ਸਾਹਮਣੇ,
ਹਾਂ, ਐਵੇਂ ਸ਼ਰੇਆਮ।
ਭਾਵੇਂ ਕਿਸੇ ਕੋਲ ਹੈਗਾ ਕੁਛ ਨਹੀਂ ਹੈਗਾ।
ਹੂੰ
ਹੁਣ ਸਾਡੀ ਕੋਠੀ ਪਈ ਆ, ਸਾਡਾ ਗੁਜ਼ਾਰਾ ਹੀ ਆ ਮੰਜੇ ਪੀੜ੍ਹੀ ਤੋਂ, ਹੋਰ ਸਾਡੀ ਆਮਦਨ ਕੋਈ ਨਹੀਂ।
ਹੂੰ ਹਾਂਜੀ ਹਾਂਜੀ। ਹੂੰ ਕਿਸੇ ਨੂੰ ਲਗਾ ਕਿਸੇ ਨੂੰ ਹਾਂ ਕੀ ਆ, ਹਾਂ।
ਤੇ ਵੇਖਣ ਨੂੰ ਕੋਠੀ ਪਈ, ਪਤਾ ਨਹੀਂ ਇਹਨਾਂ ਕੋਲ ਕੀ ਆ। ਤੇ ਇਹਨਾਂ ਸਾਨੂੰ ਪਤਾ ਨਾ ਵੀ ਸਾਡਾ ਟਾਈਮ ਪਾਸ ਹੁੰਦਾ ਮਿਹਨਤ ਕਰ ਮਿਹਨਤ ਕਰ।
ਮਤਲਬ ਇਹ ਕਹਿ ਸਕਦੇ ਵੀ ਇਹ ਕਹਿ ਸਕਦੇ ਵੀ ਜਿਹੜਾ ਉਦੋਂ ਦਾ ਮਾਹੌਲ ਦੇ ਖੂਨ ਤੇ ਹੁਣ ਦੇ ਖੂਨ 'ਚ ਫਰਕ ਪੈ ਗਿਆ।
ਹਾਂ,
ਹੁਣ ਤੇ ਭਰਾ ਭਰਾ ਦਾ ਵੀ ਵੈਰੀ ਆ ਤੇ ਭੈਣ
ਨਾ ਨਾ ਭਰਾ ਭਰਾ ਉਦੋਂ ਪਿਆਰ ਬੜੇ ਸੀ, ਵਿਆਹ ਹੁੰਦੇ ਸੀ ਤੇ ਪੰਜ ਪੰਜ ਛੇ ਛੇ ਦਿਨ ਵਿਆਹਾਂ ਦੇ ਵਿੱਚ ਬੈਠੇ ਰਹਿਣਾ, ਹੱਸਦੇ ਖੇਡਣਾ, ਕੋਈ ਪਤਾ ਹੀ ਨਹੀਂ ਹੁੰਦਾ।
ਪਿਆਰ ਬੜੇ। ਹੂੰ
ਹੁਣ ਦੋਵਾਂ ਘੰਟਿਆਂ 'ਚ ਤਰਥੱਲ ਆ ਜਾਂਦੀ।
ਉਦੋਂ ਤਾਂ ਕਹਿੰਦੇ ਮਕਲਾਵਾ ਵੀ ਕਹਿੰਦੇ ਛੇ ਛੇ ਮਹੀਨੇ ਸਾਲ ਸਾਲ ਬਾਅਦ ਚੱਲ ਤੁਰ ਹੁੰਦਾ ਸੀ।
ਉਹ ਤਿੰਨ ਤਿੰਨ ਸਾਲ ਲੰਘ ਜਾਂਦੇ ਸੀ ਨਾ, ਤਿੰਨ ਤਿੰਨ ਸਾਲ।
ਮਕਲਾਵੇ ਵਾਸਤੇ ਤੁਹਾਡਾ ਮਕਲਾਵਾ ਕਦੋਂ ਤੁਰਿਆ ਸੀ?
ਅਹ ਮੇਰਾ ਸਾਲ ਬਾਅਦ ਆਏ ਤੇ ਤਿੰਨ ਤਿੰਨ ਸਾਲ ਪੁੱਤ ਲੰਘ ਜਾਂਦੇ ਸੀ ਉਦੋਂ।
ਸਾਲ ਬਾਅਦ। ਪਿਛੋਕੜ ਕਿੱਥੋਂ ਦਾ ਆਪਣਾ?
ਹਾਂ, ਭਾਗੋਵਾਲ, ਗੁਰਦਾਸਪੁਰ ਦੇ ਜ਼ਿਲ੍ਹੇ 'ਚ।
ਭਾਗੋਵਾਲ ਗੁਰਦਾਸਪੁਰ। ਗੁਰਦਾਸਪੁਰ ਲਾਗੇ ਭਾਗੋਵਾਲ ਤੇ ਪੈਂਦਾ।
ਹਾਂ, ਜਿਹੜਾ ਬਾਬਾ ਨਾਨਕ ਵਾਲੇ ਬੰਨੇ, ਜ਼ਿਲ੍ਹਾ ਸਾਨੂੰ ਗੁਰਦਾਸਪੁਰ ਲੱਗਦਾ।
ਠੀਕ ਹੈ। ਤੁਹਾਡਾ ਪਿੱਛੋਂ ਕ- ਜੇ ਤੁਹਾਡੇ ਬਾਪ ਦਾਦੇ ਉਹ ਵੀ ਉੱਥੋਂ ਦੇ ਕਿ ਜਾਂ ਪਾਕਿਸਤਾਨ ਤੋਂ ਆ?
ਨਹੀਂ ਨਹੀਂ, ਅਸੀਂ ਪੱਕੇ ਉੱਥੋਂ ਦੇ।
ਪੱਕੇ ਭਾਗੋਵਾਲ ਦੇ ਜੀ।
ਹਾਂ, ਪੱਕੇ ਭਾਗੋਵਾਲ ਦੇ।
ਤੇ ਇਹ ਜਿਹੜਾ ਤੁਸੀਂ ਇਹ ਜਿਹੜਾ ਕੰਮ ਸਿੱਖਿਆ ਤੁਸੀਂ, ਇਹ ਫਿਰ ਇੱਥੇ ਇੱਥੇ ਆ ਕੇ ਤੁਸੀਂ ਕੰਮ ਕਰਦੇ ਰਹੇ ਆ?
ਹਾਂ, ਨਹੀਂ ਨਹੀਂ, ਪਿੱਛੋਂ ਕਰਦੇ ਆਏ ਹਾਂ, ਪਿੱਛੋਂ ਪੇਕੇ, ਹਾਂ, ਪੇਕਿਆਂ ਤੋਂ ਕਰਦੇ ਆਏ ਹਾਂ।
ਪਿੱਛੇ ਉੱਥੇ ਪਿੰਡ ਭਾਗੋਵਾਲ ਕਰਦੇ ਸੀ, ਇੱਥੇ ਆ ਕੇ ਫਿਰ ਕਿੱਦਾਂ ਤੁਹਾਡਾ
ਇੱਥੇ ਆਣ ਕੇ ਨਹੀਂ ਮੈਂ ਕੁਝ ਸਿੱਖਿਆ, ਸਗੋਂ ਇੱਥੇ ਆਣ ਕੇ ਸਿਖਾਇਆ ਹੀ ਹੈ ਲੋਕਾਂ ਨੂੰ।
ਸਿਖਾਇਆ?
ਹਾਂ
ਕਦੋਂ ਕਿੱਦਾਂ ਦਿਮਾਗ 'ਚ ਫੁਰਨਾ ਆਇਆ ਵੀ ਮੈਂ ਆਪਣੀ ਨੂੰਹ ਨੂੰ ਵੀ ਇਹ ਕੰਮ ਸਿਖਾ ਦਾਂ, ਕੰਮ ਆ ਜਾਊਗਾ?
ਹਾਂ, ਅਜੇ ਵੀ ਹੋਰ ਮੇਰੇ ਮਗਰ ਲੱਗੇ ਤੇ ਬੜਾ ਕੁਝ ਸਿੱਖ ਸਕਦੀ ਆ।
ਅੱਛਾ।
ਆਹੋ, ਨਹੀਂ ਇਹ ਧਿਆਨ ਨਹੀਂ ਦਿੰਦੀ।
ਅੱਛਾ, ਅਜੇ ਵੀ ਮਤਲਬ ਤੁਹਾਡੇ ਕੋਲ ਹੁਨਰ ਹੋਰ ਹੈਗਾ ਵਾ ਜਿਹੜਾ ਤੁਸੀਂ ਜਿਹੜੇ ਗੁਣ ਪੂਰੇ ਨਹੀਂ ਸਿਖਾਏ ਜੀ?
ਹਾਂ, ਅਸੀਂ ਪੁੱਤ ਸੀ, ਸਾਡੀ ਥੋੜ੍ਹੀ ਆਮਦਨ ਹੁੰਦੀ ਸੀ ਨਾ, ਸੌ ਕਮਾਇਆ ਅਸੀਂ ਪੰਜਾਹ ਸਾਈਡ ਤੇ ਰੱਖਦੇ ਹਾਂ।
ਹੂੰ ਅੱਛਾ।
ਭਾਵੇਂ ਕਿੰਨੀ ਤੰਗੀ, ਉਹਨੂੰ ਪੰਜਾਹ ਨੂੰ ਛੇੜਨਾ ਨਹੀਂ,
ਹੂੰ
ਪੰਜਾਹਾਂ 'ਚ ਹੀ ਗੁਜ਼ਾਰਾ ਕਰਨਾ।
ਯਾਦ ਹੀ ਗਿਆ।
ਉਹ ਜਿਹੜੇ ਪੰਜਾਹ ਉਹ ਛੇੜਨੇ ਨਹੀਂ, ਉਹ ਨਾਪੀ ਛੱਡਣੇ, ਔਖੀ ਵੇਲੇ ਉਹ ਕੱਢਣੇ, ਸਹਿਜੇ ਸਹਿਜੇ ਜੋੜਨੇ, ਸਹਿਜੇ ਜੋੜਨੇ।
ਹੂੰ ਜਿੱਦਾਂ ਸਿਆਣੇ ਕਹਿੰਦੇ ਵੀ ਹਮੇਸ਼ਾ ਆਪਣੀ ਇੱਕ ਗੰਢ ਵੱਖਰੀ ਰੱਖੋ, ਕਦੇ ਕੰਮ ਆਊਗੀ ਔਖੇ ਵੇਲੇ, ਕਿਹੜੇ ਵੇਲੇ ਆ ਜਾਣਾ।
ਹਾਂ ਹਾਂ, ਦੁੱਖ ਸੁੱਖ ਦਾ ਪਤਾ ਕਿਹੜੇ ਵੇਲੇ ਆ ਜਾਣਾ। ਇਸ ਤਰ੍ਹਾਂ ਬੜੀ ਸਿਆਣਪ ਨਾਲ ਚੱਲੇ ਆ ਪੁੱਤ ਹੁਣ ਤੇ। ਚਲੋ ਹੁਣ ਨਹੀਂ ਕੁਛ ਹੁੰਦਾ ਤੇ ਕਿਸੇ ਵੇ ਆਖ ਦਈਦਾ, ਕਿਸੇ ਵੇ ਨਹੀਂ ਮੰਨਦਾ ਕੋਈ, ਨਹੀਂ ਆਖੀਦਾ।
ਹੂੰ
ਚਲੋ ਇੰਨਾ ਬੜਾ ਵੀ ਜਿਹੜਾ ਆਪਣੀ ਮਿਹਨਤ ਕਰਕੇ ਆਪਣਾ ਗੁਜ਼ਾਰਾ ਕਰਨ ਰਹੇ ਆ।
ਚਲੋ
ਅ, ਹੁਣ ਅਸੀਂ ਭੈਣ ਜੀ ਨਾਲ ਵੀ ਗੱਲਬਾਤ ਕਰਦੇ ਹਾਂ, ਕਿਉਂਕਿ ਅ, ਜਿਸ ਹੁਨਰ ਦੇ ਇਹ ਮਾਲਕ ਸਨ, ਉਹ ਹੁਨਰ ਆਪਣੀ ਇਹਨਾਂ ਨੂੰਹ ਨੂੰ ਸਿਖਾਇਆ। ਇਸੇ ਹੁਨਰ ਸਦਕੇ ਅੱਜ ਇਸ ਦਾ ਚੁੱਲ੍ਹਾ ਚੌਂਕਾ ਚੱਲਦਾ ਪਿਆ ਵਾ ਤੇ ਨਾਲ ਲੋਕਾਂ ਦੇ ਹੋਰ ਦੇ ਚੁੱਲ੍ਹੇ ਚੌਂਕੇ ਚੱਲਦੇ ਆ। ਭੈਣ ਜੀ, ਬਹੁਤ ਬਹੁਤ ਸਵਾਗਤ ਸਾਡੇ ਚੈਨਲ ਤੁਹਾਡਾ ਜੀ।
ਹਾਂਜੀ, ਕੁਲਦੀਪ ਕੌਰ ਸਰ।
ਕੀ ਨਾਂ ਤੁਹਾਡਾ? ਜਿੱਦਾਂ ਬੀ- ਬੀਜੀ ਕਹਿ ਰਹੇ ਆ ਵੀ ਮੈਂ ਆਪਣਾ ਹੁਨਰ ਜਿਹੜਾ ਇਹ ਆਪਣੇ ਨੂੰਹ ਨੂੰ ਸਿਖਾਇਆ, ਕਿੰਨਾ ਕੁ ਤੁਹਾਨੂੰ ਸਮਾਂ ਲੱਗਾ ਸਿੱਖਣ ਲੱਗਿਆ ਤੇ ਕਿੰਨੇ ਸਮਾਂ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ?
ਮੈਨੂੰ ਤਾਂ ਸਿੱਖਣ ਲੱਗਿਆ ਤਾਂ ਥੋੜ੍ਹਾ ਟਾਈਮ ਹੀ ਲੱਗਿਆ ਸੀਗਾ। ਕੁਛ ਮੈਨੂੰ ਥੋੜ੍ਹਾ ਆਉਂਦਾ ਸੀ, ਦਾਦੀ ਨੇ ਸਿਖਾਇਆ ਸੀ, ਕੁਛ ਇਹਨਾਂ ਕੋਲ ਆਣ ਕੇ ਆਹ ਡਿਜ਼ਾਇਨ ਵਗੈਰਾ ਸਿੱਖੇ।
ਹੂੰ
ਮੈਂ ਦਸਾਂ ਕੁ ਦਿਨਾਂ ਦੇ ਵਿੱਚ ਇਹ ਸਿੱਖ ਲਿਆ ਸੀ।
ਯਾਨੀ ਕਹਿ ਸਕਦੇ ਵੀ ਜਿਹੜਾ ਸਾਡੇ ਅ, ਬਜ਼ੁਰਗਾਂ ਨੇ ਸਾਨੂੰ ਜੋ ਸਾਨੂੰ ਮੱਤਾਂ ਦਿੱਤੀਆਂ ਸੀ, ਉਸ ਮੱਤਾਂ ਕਰਕੇ ਜਾਂ ਉਸ ਲਗਨ ਕਰਕੇ ਅਸੀਂ ਅੱਜ ਇਸ ਮੁਕਾਮ ਤੇ ਪਹੁੰਚ ਗਏ ਵੀ ਦੂਜਿਆਂ ਨੂੰ ਆਪਾਂ ਰੁਜ਼ਗਾਰ ਦੇ ਰਹੇ ਹਾਂ।
ਹਾਂਜੀ ਹਾਂਜੀ ਕਿ ਪਹਿਲਾਂ ਤਾਂ ਜਦੋਂ ਇਹਨਾਂ ਸਿਖਾਉਣਾ ਸਾਨੂੰ ਗੁੱਸਾ ਖਿੱਚ ਚੜ੍ਹਨੀ ਪਈ ਇਹ ਕੰਮ ਕੀ ਆ ਜਿਹੜਾ ਸਾਨੂੰ ਸਿਖਾ ਰਹੇ ਆ, ਪਰ ਹੁਣ ਪਤਾ ਲੱਗਦਾ ਹੈ ਬਹੁਤ ਕੁਛ।
ਹੂੰ ਅੱਜ ਪਤਾ ਲੱਗਾ ਵੀ ਮੱਤ ਚੰਗੀ ਦਿੱਤੀ ਇਹਨਾਂ ਨੇ।
ਹਾਂਜੀ, ਕਿਉਂਕਿ ਟਾਈਮ ਪੈ ਕੇ ਹੀ ਸਿਆਣੇ ਦੀ ਗੱਲ ਸਮਝ ਆਉਂਦੀ ਹੈ।
ਬਿਲਕੁਲ ਬਿਲਕੁਲ।
ਹਾਂਜੀ, ਅਤੇ ਹੁਣ
ਅੱਛਾ, ਇਹ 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 ਦੱਸਿਓ, ਆਹ ਜਿਹੜੇ ਤੁਸੀਂ ਮੰਜੇ ਵੇਖਣ ਦੇ ਆ, ਬੜੇ ਸੋਹਣੇ ਸੋਹਣੇ ਡਿਜ਼ਾਈਨ ਆ, ਐ ਲੱਗਦਾ ਵਾ ਜਿੱਦਾਂ ਕੰਪਿਊਟਰਾਈਜ਼ ਜਾਂ ਚ- ਚਾਦਰਾਂ ਹੁੰਦੀਆਂ ਵਾ।
ਹਾਂਜੀ ਹਾਂਜੀ
ਦੂਰੋਂ ਵੇਖਣ ਵਾਲੇ ਇਹੋ ਲੱਗਣਾ ਚਾਦਰਾਂ ਵਾ, ਲੇਕਿਨ ਜਦੋਂ ਲਾਗੇ ਜਾ ਕੇ ਵੇਖਦਾ ਵੀ ਮੰਜਾ ਤੇ ਡਿਜ਼ਾਈਨ ਜਿਹੜੇ ਸੋਹਣੇ ਸੋਹਣੇ ਆ। ਇਹ ਕਿੱਥੋਂ ਸੋਚ ਕਿੱਥੋਂ ਤੁਹਾਡੀ ਆਈ, ਕਿੱਥੋਂ ਕਾਢ ਤੁਹਾਡੇ ਦਿਮਾਗ 'ਚ ਆਈ ਵੀ ਮੈਂ ਇੱਦਾਂ ਡਿਜ਼ਾਈਨ ਪਾਉਣੀ ਆ? ਕਿਉਂਕਿ ਜਿਸ ਤਰ੍ਹਾਂ ਦੀ ਸੋਚਣ ਦੇ ਕਿੱਦਾਂ ਕਿੰਨੀਆਂ ਦ- ਲੱਗੀਆਂ ਅਹ, ਤਰ- ਕੀ ਕਹਿੰਦੇ ਆ, ਵਾਣ ਲੱਗਾ ਹੋਊਗਾ ਤੇ ਕਿੰਨਾ ਕੁ ਇਹਨੂੰ ਹੋਇਆ ਹੋਊ ਤਿਆਰ?
ਹਾਂਜੀ ਵਾਣ ਕਿੰਨਾ, ਹਾਂਜੀ। ਇਹ ਜਿਹੜਾ ਤਾਣੇ ਪੇਟੇ ਵਾਲਾ ਮੰਜਾ, ਇਹਨੂੰ ਇੱਕ ਮੰਜੇ ਨੂੰ ਸੱਤ ਕਿੱਲੋ ਵਾਣ ਲੱਗ ਜਾਂਦਾ, ਸੱਤ ਅੱਠ ਕਿੱਲੋ।
ਅੱਛਾ ਜੀ।
ਜਿੱਦਾਂ ਦਾ ਮੰਜਾ ਤਿਆਰ, ਜੇ ਬਿਰਲਾ ਕਰਨਾ ਥੋੜ੍ਹਾ ਘੱਟ ਲੱਗਦਾ, ਜੇ ਉਦੋਂ ਵਧੀਆ ਬਣਾਉਣਾ ਅੱਠ ਕਿੱਲੋ ਦੇ ਵਿੱਚ ਇੱਕ ਮੰਜਾ ਤਿਆਰ ਹੋ ਜਾਂਦਾ।
ਤਿਆਰ ਹੋ ਜਾਂਦਾ।
ਹਾਂਜੀ।
ਤੇ ਜਿਹੜਾ ਡਿਜ਼ਾਈਨ ਜਿਹੜਾ ਤੁਸੀਂ ਬਣਾਉਂਦੇ ਹੋ, ਕਿੱਥੋਂ ਫਿਰ?
ਉਹ ਇੱਦਾਂ ਹੀ ਕੁਛ ਸਾਨੂੰ ਪੱਖੀਆਂ ਦਰੀਆਂ 'ਤੇ ਜਦੋਂ ਬਣਾਉਂਦੇ ਹੁੰਦੇ ਸੀ ਅਸੀਂ ਨਿੱਕੀ ਉਮਰ ਦੇ ਵਿੱਚ ਹੀ, ਮਤਲਬ ਪੇਕੇ ਘਰ ਤੋਂ ਛੋਟੀ ਉਮਰ 'ਚ ਗਰੀਬੀ ਬਹੁਤ ਸੀ ਪਹਿਲਾਂ, ਕੁਛ ਉੱਥੋਂ ਸਿੱਖਿਆ ਸੀ।
ਹੂੰ ਹਾਂਜੀ।
ਉੱਥੇ ਵੀ ਅਸੀਂ ਥੋੜ੍ਹੀ ਬਹੁਤੀ ਮਿਹਨਤ ਕਰਦੇ ਰਹੇ ਇੱਦਾਂ ਹੀ, ਅਤੇ ਗਾੜੀ ਆਣ ਕੇ ਇਹਨਾਂ ਸਿਖਾਇਆ ਅਤੇ ਇੱਦਾਂ ਹੀ ਮੈਂ ਇਹਨਾਂ ਕੋਲੋਂ ਸਿੱਖ ਲਿਆ ਕੁਛ। ਜਿੱਦਾਂ ਦਰੀਆਂ ਬਣਾਉਂਦੇ ਸੀ, ਉਹਦੇ 'ਤੇ ਡਿਜ਼ਾਇਨ ਅਸੀਂ ਕਿਹਾ ਕਿਉਂ ਨਾ ਇਸ ਮੰਜਿਆਂ 'ਤੇ ਵੀ ਆਪਾਂ ਪਾ ਕੇ ਦੇਖੀਏ, ਅਤੇ ਸਾਨੂੰ ਸੋਹਣਾ ਲੱਗਿਆ।
ਹੂੰ
ਅੱਗੇ ਅੱਗੇ ਵਧਣ ਲੱਗ ਗਿਆ ਕੰਮ ਸਾਡਾ, ਮਤਲਬ ਵਧੀਆ ਵਿਕਰੀ ਹੋਣ ਲੱਗ ਗਈ ਸਾਡੀ।
ਹੂੰ ਹੂੰ
ਪਰ ਵਿਕਰੀ ਵਧੀਆ ਹੋਣ ਲੱਗ ਪਈ, ਮਿਹਨਤ ਨਹੀਂ ਮਿਲਦੀ, ਚੱਲ ਇੰਨਾ ਵਾ ਕਦੀ ਤਾਂ ਵਾਹਿਗੁਰੂ ਸੁਣੂਗਾ ਹੀ।
ਬਿਲਕੁਲ ਬਿਲਕੁਲ।
ਇਹ ਆਸ ਨਹੀਂ ਛੱਡੀ ਅਸੀਂ ਭਈ ਅੱਗੇ ਵਧਣ ਦੀ, ਅਸੀਂ ਪਿੱਛੇ ਨਹੀਂ ਹਟੇ ਕਿ ਅੱਗੇ ਹੀ ਵਧਣਾ ਸੀ, ਵੀ ਜੋ ਹੋਊਗਾ ਕੁਛ। ਚਲੋ ਐਵੇਂ ਕਹਿੰਦੇ ਹੁੰਦੇ ਆ ਕਿ ਥੋੜ੍ਹੇ 'ਚ ਥੋੜ੍ਹਾ ਵਿੱਚ ਹੋਰ ਮਿਲੇ ਤਾਂ ਵਾਧਾ ਵਾ, ਬਰਕਤ ਪੈਂਦੀ।
ਬਿਲਕੁਲ, ਬਰਕਤ ਆਪੇ ਪੈ ਜਾਂਦੀ ਹੈ, ਮਿਹਨਤ ਲਗਨ ਹੋਣੀ ਚਾਹੀਦੀ ਬੰਦੇ 'ਚ।
ਹਾਂਜੀ ਹਾਂਜੀ, ਲਗਨ ਹੋਣਾ ਚਾਹੀਦਾ।
ਹੂੰ ਤੇ ਇੱਕ ਦਿਨ 'ਚ ਕਿੰਨੇ ਮੰਜੇ ਤਿਆਰ ਕਰਦੇ ਤੁਸੀਂ ਫਿਰ?
ਅਤੇ ਇਹ ਤਾਣੇ ਪੇਟੇ ਵਾਲਾ ਤਾਂ ਇੱਕ ਹੀ ਤਿਆਰ ਹੁੰਦਾ, ਅਤੇ ਜਿਹੜੇ ਸਾਂਗਿਆਂ ਵਾਲੇ ਮੰਜੇ ਹੁੰਦੇ ਆ ਉਹ ਤਾਂ ਅਸੀਂ ਚਾਰ ਪੰਜ ਪੰਜ ਕਰ ਲੈਂਦੇ।
ਤੁਸੀਂ ਕਿਹੜੇ ਕਿਹੜੇ ਮੰਜੇ ਇੱਥੇ ਜਿਹੜਾ ਤਿਆਰ ਕਰਦੇ? ਇਕੱਲੇ ਮੰਜੇ ਤਿਆਰ ਕਰਦੇ ਹੋ, ਦਰੀਆਂ ਵੀ ਕਰਦੇ ਕਿ ਜਾਂ ਛੋਟੇ ਮੰਜੇ ਵੀ ਨਾਲ ਕਰਦੇ ਹੋ?
ਨਹੀਂ, ਅਸੀਂ ਛੋਟੇ ਮੰਜੇ ਜਿੱਦਾਂ ਪੀੜ੍ਹੇ ਹੋ ਗਏ, ਆਹ ਵਾਲੇ ਪਿੱਛੇ ਆਪਣੇ ਪਏ, ਛੋਟਾ ਪੀੜ੍ਹਾ ਹੋ ਗਿਆ, ਮੰਜੇ ਹੋ ਗਏ, ਆਹ ਵਾਲੀਆਂ ਪੀੜ੍ਹੀਆਂ ਹੋ ਗਈਆਂ।
ਹਾਂਜੀ। ਅੱਛਾ ਜੀ। ਹਾਂ
ਇੱਕ ਚੌਂਕੇ 'ਚ ਵਰਤਣ ਵਾਲੀ, ਆਹ ਵੇਖੋ ਪੁਰਾਣੇ ਜ਼ਮਾਨੇ ਦੀ ਪਹਿਲੀ ਪੀੜ੍ਹੀ ਕਿਸੇ ਨੇ ਸੰਭਾਲ ਕੇ ਰੱਖੀ, ਕੋਈ ਮੁਲਾਜ਼ਮ ਸੀ, ਉਹ ਮੈਨੂੰ ਦੇ ਕੇ ਗਿਆ, ਕਹਿੰਦਾ ਇਹ ਮੇਰੀ ਯਾਦਗਾਰ ਆ, ਇਹ ਖਰਾਬ ਨਹੀਂ ਕਰਨੀ ਗੀ, ਇਹਨੂੰ ਦੁਬਾਰਾ ਰਿਪੇਅਰ ਕਰਕੇ ਮੈਨੂੰ ਬਣਾ ਕੇ ਦਿਓ।
ਹਾਂਜੀ ਹਾਂਜੀ। ਅੱਛਾ ਜੀ।
ਇਹੋ ਚੀਜ਼।
ਇਹ ਦੇਖ ਸਕਦੇ ਜੀ, ਇਹ ਬਹੁਤ ਪੁਰਾਣੇ ਜ਼ਮਾਨੇ ਦੀ, ਇਹ ਜਦੋਂ ਪਹਿਲਾਂ ਪਹਿਲਾਂ ਜਦੋਂ ਚੱਲਦੇ ਲੱਕੜ ਚੱਲਦੀ ਹੁੰਦੀ ਸੀ, ਉਦੋਂ ਇਸ ਡਿਜ਼ਾਈਨ ਵਿੱਚ ਪੀੜ੍ਹੀਆਂ ਬਣਦੀਆਂ ਹੁੰਦੀਆਂ ਸੀ, ਲੇਕਿਨ ਹੌਲੀ ਹੌਲੀ ਇਹਨਾਂ ਜਗ੍ਹਾ ਤੇ ਲੋਹੇ ਦੀਆਂ ਪੈਪਾਂ ਵਾਲੇ ਮੰਜੇ ਆ ਗਏ, ਲੋਹੇ ਦੇ ਪੈਪ ਵਾਲੇ ਪੀੜ੍ਹੀ ਆ ਗਈਆਂ, ਉਹਨਾਂ ਨੇ ਜਗ੍ਹਾ ਲੈ ਲਈ।
ਹਾਂਜੀ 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 ਹਾਂਜੀ।
ਸਹੀ ਗੱਲ ਹੈ।
ਅਤੇ ਇਹ ਉਹਨਾਂ ਨੇ ਮੇਰੇ ਕੋਲ ਇਸੇ ਕਰਕੇ ਭੇਜੇ ਕਿ ਮੈਨੂੰ ਇਸ ਚੀਜ਼ 'ਚ ਬਣਾ ਕੇ ਮੇਰੀ ਸਾਡੀ ਪੁਰਾਣੀ ਯਾਦਗਾਰ ਆ। ਪਿੰਡਾਂ ਦੇ ਵਿੱਚ ਲੋਕ ਜਿਹੜੇ ਉਹਨਾਂ ਨੇ ਭੇਜੇ ਕਿ ਇਹ ਸਾਨੂੰ ਸੋਹਣੇ ਲੱਗੇ ਆ, ਇੱਦਾਂ ਹੀ ਗਾੜੀ ਆਉਣ ਵਾਲੀ ਪੀੜ੍ਹੀ ਨੂੰ ਅਸੀਂ ਦਿਖਾਵਾਂਗੇ, ਪਹਿਲਾਂ ਆਹ ਚੀਜ਼ਾਂ ਯੂਸ ਹੁੰਦੀਆਂ।
ਹੂੰ ਤੇ ਕਿੱਥੇ ਕਿੱਥੇ ਆਪਣੇ ਮੰਜੇ ਜਿਹੜੇ ਤਿਆਰ ਹੋ ਕੇ ਜਾਂਦੇ ਤੁਹਾਡੇ?
ਸਾਡੇ ਮਤਲਬ ਪੰਜਾਬ ਦੇ ਵਿੱਚ ਤਾਂ ਹਰੇਕ ਥਾਂ 'ਤੇ ਹੀ ਚੱਲ ਗਏ, ਆਸਟ੍ਰੇਲੀਆ ਤਾਂ ਪਹੁੰਚ ਗਏ ਆ ਸਾਡੇ ਮੰਜੇ।
ਹੂੰ
ਆਸਟ੍ਰੇਲੀਆ ਵੀ, ਕਨੇਡਾ ਛੋਟਾ ਮਾਲ ਮੇਰਾ ਗਿਆ ਵਾ। ਜਿੱਦਾਂ ਪੀੜ੍ਹੀਆਂ ਵਾ ਆਹ ਜਿਹੜੀਆਂ ਆਪਾਂ ਲੈ ਕੇ ਬੈਠੇ ਛੋਟੀਆਂ ਪੀੜ੍ਹੀਆਂ ਪੀੜ੍ਹੇ, ਇਹ ਪੈਕਿੰਗ ਹੋ ਕੇ ਮੈਂ ਤਿੰਨ ਚਾਰ ਵਾਰੀ ਭੇਜਤੇ ਆ।
ਹੂੰ ਓਕੇ।
ਹਾਂਜੀ।
ਤੇ ਉਹ ਕਿਸ ਤਰ੍ਹਾਂ ਫਿਰ ਤੁਹਾਡੇ ਕੋਲ ਆਰਡਰ ਕਿੱਦਾਂ ਆਉਂਦੇ ਆ ਕਿ ਜਾਂ ਤਾਂ ਕੋਈ ਲੰਘਦੇ ਲਾਉਂਦੇ ਲੋਕੀ ਲੈ ਜਾਂਦੇ?
ਨਹੀਂ, ਉਹ ਜਦੋਂ ਐਨ ਆਰ ਆਈ ਇੱਥੋਂ ਲੰਘਦੇ ਆ, ਦੇਖਦੇ ਆ, ਸੋਹਣੀਆਂ ਲੱਗਦੀਆਂ ਉਹਨਾਂ ਨੂੰ ਚੀਜ਼ਾਂ, ਉਹ ਸਪੈਸ਼ਲ ਪੈਕਿੰਗ ਕਰਾ ਕੇ ਲਿਜਾਂਦੇ ਨੇ।
ਹੂੰ ਅੱਛਾ ਜੀ।
ਹਾਂਜੀ।
ਇਹ ਫਿਰ ਤੁਸੀਂ ਕੋਰੀਅਰ ਕਿੱਦਾਂ ਭੇਜਦੇ ਕਿੱਦਾਂ ਜੀ?
ਉਹ ਆਪਣੇ ਥਰੂ ਛੋਟੀ ਚੀਜ਼ ਤਾਂ ਆਪੇ ਲਿਜਾਂਦੇ, ਜਿਹੜੇ ਆਸਟ੍ਰੇਲੀਆ ਭੇਜੀਦਾ ਉਹ ਫਿਰ ਗਾੜੀ ਕਸਟਮਰ ਹੁੰਦੇ ਆ ਅੱਗੇ ਤੋਂ ਅੱਗੇ ਅਪਲਾਈ ਕਰਨ ਵਾਲੇ।
ਬਿਲਕੁਲ ਬਿਲਕੁਲ।
ਹਾਂਜੀ।
ਤੇ ਕਿੰਨੀਆਂ ਹੁਣ ਬੀਬੀਆਂ ਹੈਗੀਆਂ ਜਿਹੜੀਆਂ ਤੁਹਾਡੇ ਕੋਲ ਨਾਲ ਮੰਜੇ ਹੁੰਦੀਆਂ ਨਾਲ, ਕਿੰਨਾ ਕੁ ਤੁਹਾਡਾ ਸਟਾਫ ਤੁਹਾਡਾ ਕਿੰਨਾ ਕੁ ਹੈਗਾ ਵਾ ਤੁਹਾਡੇ ਨਾਲ?
ਤਕਰੀਬਨ ਤੁਹਾਨੂੰ ਦੱਸਿਆ ਕਿ ਸੌ ਪਰਸੈਂਟ 'ਚੋਂ ਅੱਸੀ ਪਰਸੈਂਟ ਲੋਕ ਹੈਗੇ ਜਿਹੜੇ ਸਾਡੇ ਸਾਰੇ ਹੀ ਪਿੰਡ 'ਚ ਇਹ ਕੰਮ ਕਰਦੇ ਅਲਾਦੀਨਪੁਰ 'ਚ ਇਹ ਕੰਮ ਕਰਦੇ ਆ, ਅਤੇ ਦਸ ਪਰਸੈਂਟ ਆ ਜਿਹੜੇ ਜੋਬਾਂ ਜੂਬਾਂ 'ਤੇ ਲੱਗੇ ਆ, ਉਹ ਇਹਨਾਂ ਚੀਜ਼ਾਂ ਵੱਲ ਨਹੀਂ ਧਿਆਨ ਦਿੰਦੇ।
ਮੰਜ ਆਪਣੇ ਅਲਾਦੀਨਪੁਰ? ਹੂੰ ਅਹ ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦੇਵਾਂ, ਇਹ ਅਲਾਦੀਨਪੁਰ ਇਹ ਉਹ ਪਿੰਡ ਆ ਸਰਦਾਰ ਮਨੋਹਰ ਸਿੰਘ ਗਿੱਲ ਦਾ,
ਹਾਂਜੀ
ਜਿਹੜੇ ਸਾਡੇ ਮਿਨਿਸਟਰ ਵੀ ਰਹੇ ਆ, ਜਿਨ੍ਹਾਂ ਨੇ ਬਹੁਤ ਸਾਰਾ ਮਤਲਬ ਸਾਡੇ ਪੰਜਾਬ ਦੇ ਹਿੱਤ ਵਿੱਚ ਕੰਮ ਕੀਤਾ ਹੈ, ਰਾਜ ਸਭਾ ਮੈਂਬਰ ਵੀ ਰਹੇ ਆ। ਇਹ ਉਹਨਾਂ ਦਾ ਪਿੰਡ ਆ ਜਿਸ ਪਿੰਡ ਵਿੱਚ ਇਹ ਕਿੱਤਾ ਚੱਲਦਾ ਪਿਆ, ਇਹ ਕਾਰੋਬਾਰ ਚੱਲਦਾ ਪਿਆ ਵਾ। ਬਹੁਤ ਸਾਰੇ ਜਿਹੜੇ ਪਰਿਵਾਰ ਆ ਇਹ ਮੰਜੇ ਬਣਾਉਣ ਦਾ ਕੰਮ ਕਰਦੇ ਆ। ਭੈਣ ਜੀ, ਕੀ ਕਹਿਣਾ ਚਾਹੋਗੇ ਜਿਹੜੀਆਂ ਸਾਡੀਆਂ ਭੈਣਾਂ ਵਾ, ਜਿਹੜੀਆਂ ਤੁਸੀਂ ਜੇ ਕੰਮ ਕਰਦੇ ਪਏ ਹੋ, ਜਿਹੜੀਆਂ ਸਾਡੀਆਂ ਭੈਣਾਂ ਹੋਰ ਆ ਜਿਹੜੀਆਂ ਘਰ 'ਚ ਕੰਮ ਕਰਨਾ ਚਾਹੁੰਦੀਆਂ ਹੋਣ, ਉਹ ਤੁਹਾਡੇ ਨਾਲ ਸੰਪਰਕ ਕਰਨਾ ਚਾਹੁੰਦੀਆਂ ਹੋਣ, ਜਾਂ ਸਾਡੀਆਂ ਜਿਹੜੀਆਂ ਭੈਣਾਂ ਮੋਬਾਈਲਾਂ ਲੱਗੀਆਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ। ਅਸੀਂ ਉਹਨਾਂ ਨੂੰ ਇਹੋ ਕਹਿਣਾ ਚਾਹਾਂਗੇ ਕਿ ਇਹਨਾਂ ਚੀਜ਼ਾਂ ਨਾਲ ਜੁੜੋ, ਘਰੇ ਬੈਠੇ ਕੰਮ ਕਰੋ, ਆਪਣੀਆਂ ਬੱਚੀਆਂ ਨੂੰ ਵੀ ਇਹ ਕੰਮ ਸਿਖਾਓ, ਸਹੁਰੇ ਘਰੇ ਜਾ ਕੇ ਦਿੱਕਤ ਨਾ ਆਵੇ ਕੋਈ, ਕਿਉਂ ਮਾੜਾ ਸਮਾਂ ਕਦੀ ਵੀ ਆ ਸਕਦਾ ਆਪਣੇ 'ਤੇ। ਜ਼ਰੂਰੀ ਨਹੀਂ ਕਿ ਆਪਾਂ ਚੰਗਾ ਸਮਾਂ ਵੇਖਿਆ ਤਾਂ ਚੰਗੇ 'ਚ ਹੀ ਰਹਿਣਾ। ਮਾੜੇ ਸਮੇਂ ਦੇ ਵਿੱਚ ਆਪਾਂ ਘਰੇ ਬੈਠੇ ਇਹ ਗੁਣ ਕਰ ਸਕਦੇ ਹਾਂ।
ਤੁਸੀਂ ਆਪਣੀ ਬੇਟੀ ਨੂੰ ਹੁਣ ਕੰਮ ਸਿਖਾਇਆ ਨਾਲ?
ਹਾਂਜੀ, ਉਹਨਾਂ ਨੂੰ ਵੀ ਸਿਖਾਇਆ ਹੋਇਆ ਜੀ।
ਠੀਕ ਹੈ।
ਹਾਂਜੀ।
ਤੁਹਾਨੂੰ ਅਗਰ ਕਿਸੇ ਨੇ ਸੰਪਰਕ ਕਰਨਾ ਹੋਵੇ, ਤੁਹਾਡਾ ਐਡਰੈਸ ਕੀ ਹੈ ਤੇ ਤੁਹਾਡਾ ਫੋਨ ਨੰਬਰ ਕੀ ਹੈ?
ਸਾਡਾ ਪਿੰਡ ਅਲਾਦੀਨਪੁਰ ਆ ਸਰ। ਫੋਨ ਨੰਬਰ ਮੈਂ ਅੱਗੇ ਵੀ ਦੱਸ ਚੁੱਕੀ ਹਾਂ, ਬਾਹਠ ਤਿੰਨ ਤਰਾਨਵੇਂ ਅਠਾਈ ਪੰਜ ਉਣਾਨਵੇਂ ਸਾਡਾ ਫੋਨ ਨੰਬਰ ਆ।
ਬਾਹਠ ਤਿੰਨ ਤਿਰਾਨਵੇਂ ਅਠਾਈ ਪੰਜ।
ਅਠਾਈ ਪੰਜ ਉਣਾਨਵੇਂ, ਹਾਂਜੀ।
ਬਿਲਕੁਲ ਜੀ। ਤਾਂ ਇਹ ਭੈਣ ਜੀ ਦਾ ਐਡਰੈਸ ਤੇ ਫੋਨ ਨੰਬਰ ਆ। ਜਿਸ ਕਿਸੇ ਵੀਰ ਭੈਣ ਨੇ ਅਗਰ ਇਹਨਾਂ ਕੋਲ ਕੰਮ ਸਿੱਖਣਾ ਹੋਵੇ ਜਾਂ ਮੰਜੇ ਲੈਣੇ ਹੋ ਤਾਂ ਉਹ ਇਸ ਨੰਬਰ 'ਤੇ ਸੰਪਰਕ ਕਰ ਸਕਦੇ ਆ। ਆਖਿਰ ਤੇ ਇੱਕ ਮਾਤਾ ਜੀ ਨਾਲ ਜ਼ਰੂਰ ਗੱਲ ਕਰਾਂਗੇ। ਮਾਤਾ ਜੀ, ਜਿਹੜੀਆਂ ਸਾਡੀਆਂ ਭੈਣਾਂ, ਧੀਆਂ ਭੈਣਾਂ ਜਿਹੜੀਆਂ ਸਾਡੀਆਂ ਅੱਜ ਵੀ ਮੋਬਾਈਲਾਂ ਲੱਗੀ ਹੁੰਦੀਆਂ, ਕੰਮ ਨਹੀਂ ਕਰਕੇ ਰਾਜੀ ਹੈਗੀਆਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤੇ ਇਹੋ ਆਨੀ ਆ ਵੀ ਫੋਨਾਂ ਵੱਲ ਘੱਟ ਧਿਆਨ ਦਿਓ, ਆਪਣੀ ਮਿਹਨਤ ਕਰੋ, ਸੁੱਖ ਦੀ ਰੋਟੀ ਖਾਓ।
ਹੂੰ
ਆਪਣੇ ਹੱਥਾਂ ਦੀ ਜਿਹੜੀ ਮਿਹਨਤ ਉਹ ਕਿਸੇ ਨੇ ਖੋਹ ਨਹੀਂ ਲੈਣੀ।
ਹੂੰ
ਆਦਮੀ ਜੇ ਬਾਹਰ ਕਮਾਉਂਦੇ, ਇਕੱਲਾ ਆਦਮੀਆਂ ਨੂੰ ਨਾ ਅਹਿਸਾਨ ਕਰੋ, ਆਪ ਵੀ ਕੁਛ ਹੱਥ ਲਾਓ।
ਬਿਲਕੁਲ।
ਇਹ ਨਹੀਂ ਵੀ ਆਪ ਬੈੱਡਾਂ 'ਤੇ ਲੇਟਦੇ ਰਹੋ ਅਤੇ ਆਦਮੀ ਬਾਹਰ ਦਿਹਾੜੀਆਂ ਕਰਦੇ ਰਹਿਣ ਅਤੇ ਇਕੱਲੇ ਜਾਣੇ ਤੇ ਬੋਝ ਨਹੀਂ ਪੈਣਾ ਚਾਹੀਦਾ।
ਇਕੱਲੇ ਜਾਣੇ ਮਤਲਬ ਅੱਜ ਦੇ ਜਿੱਦਾਂ ਦਾ ਮਹਿੰਗਾਈ ਦਾ ਯੁੱਗ ਹੈਗਾ ਵਾ, ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ।
ਮਹਿੰਗਾਈ ਬਹੁਤ ਆ, ਇਕੱਲੇ ਨੂੰ ਬੋਝ ਨਾ ਪਵੇ, ਰਲ ਮਿਲ ਕੇ ਆਪਣਾ ਪਰਿਵਾਰ ਪਾਲੀਏ।
ਤੇ ਜਿਹੜੇ ਸਾਡੇ ਬੱਚੇ ਜਿਹੜੇ ਦੇਸ਼ਾਂ ਵਿਦੇਸ਼ ਬਾਹਰ ਵਿਦੇਸ਼ਾਂ ਨੂੰ ਘੁੰਮੀ ਜਾ ਭੱਜੇ ਜਾਂਦੇ ਆ ਇਹ ਆਪਣਾ
ਇਹੋ ਇੱਥੇ ਕਮਾਈ ਕਰਨ, ਪੈਸਾ ਲਾ ਕੇ, ਜਿਹੜਾ ਇੰਨਾ ਪੈਸਾ ਲਾ ਕੇ ਬਾਹਰ ਜਾਣਾ, ਇੱਥੇ ਲਾ ਕੇ ਪੈਸਾ ਕੰਮ ਖੋਲਣ, ਇੱਥੇ ਕਰਨ, ਕੋਈ ਘਾਟਾ ਨਹੀਂ ਗਾ, ਪਰ ਨਹੀਂ ਇੱਥੇ ਕਰਦੇ ਬੱਚੇ।
ਇਹ ਇੱਥੇ ਅਗਰ ਭੈਣ ਜੀ ਪੈਸਾ ਲਾ ਲਾ ਕੇ ਕੰਮ ਕਰਨਾ ਤਾਂ ਕਿੰਨੇ ਪੈਸੇ ਲੱਗ ਚਾਹੀਦੀ ਹੈ?
ਇਹ ਤਾਂ ਆਪਣੇ 'ਤੇ ਡਿਪੈਂਡ ਵਾ, ਜਿੰਨਾ ਮਰਜ਼ੀ ਪੈਸਾ, ਜਿੰਨਾ ਮਾਲ ਆਪਾਂ ਵੱਧ ਰੱਖਾਂਗੇ। ਹੁਣ ਮੇਰੀ ਦੁਕਾਨ ਤੁਸੀਂ ਦੇਖ ਰਹੇ ਆ ਕਿ ਸਾਰੀ ਭਰੀ ਹੋਈ, ਹਾਲ ਵੀ ਭਰਿਆ ਮੰਜਿਆਂ ਨਾਲ।
ਹਾਂ,
ਦੋ ਢਾਈ ਲੱਖ ਦੇ ਵਿੱਚ ਆਪਾਂ ਕੰਮ ਸ਼ੁਰੂ ਕਰ ਸਕਦੇ ਬਹੁਤ ਵਧੀਆ ਤਰੀਕੇ ਨਾਲ।
ਸ਼ੁਰੂ ਕਰ ਸਕਦੇ ਆ। ਜਿਹੜਾ ਅਸੀਂ ਵਿਦੇਸ਼ਾਂ 'ਚ ਪੱਚੀ ਪੰਜੀ ਲੱਖ ਲਾ ਕੇ ਜਾਂਦੇ ਆ, ਉਹ ਜੇ ਇੱਥੇ ਲੈ ਜਾਓ ਤੇ
ਉਹ ਤਾਂ ਇੱਕ ਆਪਣਾ ਮੂਰਖਪਨ। ਵਿਦੇਸ਼ਾਂ 'ਚ ਵੀ ਆਪਾਂ ਲੋਕਾਂ ਉੱਥੇ ਜਾ ਕੇ ਫਲੱਸ਼ਾਂ ਸਾਫ਼ ਕਰਨੀਆਂ, ਅੰਗਰੇਜ਼ਣਾਂ ਨੂੰ ਸਾਂਭਦੇ ਹਾਂ ਆਪਾਂ ਜਾਂ ਦਿਹਾੜੀਆਂ ਕਰਨਾ, ਇਹ ਉਹ ਕੰਮ ਆਪਾਂ ਇੱਥੇ ਵੀ ਕਰ ਸਕਦੇ।
ਦਿਹਾੜੀਆਂ ਕਰਨੀਆਂ, ਦਿਹਾੜੀਆਂ ਕਰਨਾ। ਮਤਲਬ ਇਹ ਕਹਿੰਦੇ ਵੀ ਸਾਡੇ ਲੋਕ ਸ਼ਰਮ ਕਰਦੇ ਇੱਥੇ, ਗੱਲ ਇਹੋ ਹੀ ਕਹਿ ਸਕਦੇ ਆ, ਸ਼ਰਮ ਕਰ।
ਇੱਥੇ ਇਹੋ ਸ਼ਰਮ ਕਰਦੇ ਆ, ਇਹ ਸ਼ਰਮ ਕਰਦੇ। ਸ਼ਰਮ ਉੱਥੇ ਪੰਜਾਬੀਆਂ ਨੂੰ ਪੰਜਾਬੀ ਜਦੋਂ ਮਿਲਦੇ, ਉੱਥੇ ਕਿਉਂ ਨਹੀਂ ਸ਼ਰਮ ਕਰਦੇ?
ਹੂੰ
ਉੱਥੇ ਵੀ ਹੁਣ ਪੰਜਾਬੀ ਹੋ ਗਏ ਆਪਣੇ। ਕੈਨੇਡਾ ਦੇ ਵਿੱਚ ਕਿੰਨਾ ਪੰਜਾਬੀ, ਆਸਟ੍ਰੇਲੀਆ 'ਚ ਕਿੰਨਾ ਪੰਜਾਬੀ।
ਬਿਲਕੁਲ।
ਇੱਥੇ ਉਹ ਕਿ ਉੱਥੇ ਮਾਂ ਨਹੀਂ ਵਹਿੰਦੀ, ਪਿਓ ਨਹੀਂ ਵਹਿੰਦਾ।
ਹੂੰ ਇੱਥੇ ਲੋਕਾਂ ਨੇ ਗੱਲਾਂ ਕਰਨੀਆਂ, ਲੋਕਾਂ ਨੇ ਗੱਲਾਂ ਕਰਨੀਆਂ।
ਇੱਥੇ ਆਪਾਂ ਲੋਕਾਂ ਨੇ ਗੱਲਾਂ ਕਰਨੀਆਂ ਅਤੇ ਹੁਣ ਸਾਨ ਅਸੀਂ ਇਹਨਾਂ ਚੀਜ਼ਾਂ ਨਾਲ ਰੱਖਦੇ ਹੀ ਨਹੀਂ ਕਿ ਵੀ ਲੋਕੀ ਸਾਨੂੰ ਗੱਲਾਂ ਕਰ। ਮਿਹਨਤ ਆ, ਮਾੜੇ ਕੰਮ ਦਾ ਡਰ ਆ, ਇਸ ਚੀਜ਼ ਦਾ ਕੋਈ ਡਰ ਨਹੀਂ।
ਹੂੰ ਜਿੰਨੀ ਤੁਸੀਂ ਮਿਹਨਤ ਕਰਦੇ, ਇੰਨਾ ਫਿਰ ਲੋਕ ਮਿਹਨਤ ਨਾਲ ਦੇ ਦਿੰਦੇ ਆ, ਤੋਲ ਮੋਲ ਕਰਦੇ ਆ, ਕਿੱਦਾਂ ਦਾ
ਨਹੀਂ, ਬਹੁਤ ਜ਼ਿਆਦਾ ਤੋਲ ਮੋਲ ਕਰਦੇ ਆ, ਬਹੁਤ ਜ਼ਿਆਦਾ ਤੋਲ ਮੋਲ ਕਰਦੇ, ਉਹਨਾਂ ਨਹੀਂ ਮਿਲਦਾ ਸਾਨੂੰ।
ਤੋਲ ਮੋਲ ਕਰਦੇ?
ਹਾਂਜੀ।
ਮਾਤਾ ਜੀ, ਜਿੱਦਾਂ ਸਾਡਾ ਸੱਭਿਆਚਾਰ ਹੁੰਦਾ ਸੀ ਪਹਿਲਾਂ, ਕੋਈ ਪ੍ਰਾਹੁਣਾ ਆਉਣਾ, ਪਹਿਲਾਂ ਉਹਦੇ ਵਾਸਤੇ ਨਵੀਂ ਦਰੀ ਕੱਢਣੀ, ਹੁਣ ਉਹ ਰਿਵਾਜ ਹੈ ਕਿਤੇ?
ਹਾਂ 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 ਨਹੀਂ। ਨਾ ਨਾ, ਹੁਣ ਕੁਰਸੀਆਂ ਡਾਹ ਦਿੰਦੇ, ਸੋਫੇ ਦਿੱਤੇ ਉੱਤੇ ਬਹਿ ਕੇ ਚਲੇ ਜਾਂਦੇ।
ਹਾਂ
ਕੋਈ ਮੰਜਾ ਨਹੀਂ ਕਿਸੇ ਨੇ ਡਾਹੁਣਾ, ਕਿਸੇ ਨੇ ਚਾਦਰ ਨਹੀਂ ਵਿਛਾਉਣੀ, ਕਿਸੇ ਨੇ ਬਿਸਤਰਾ ਨਹੀਂ ਵਿਛਾਉਣਾ।
ਹਾਂ
ਨਹੀਂ ਪਤਾ ਜਵਾਈ ਆਇਆ, ਨਹੀਂ ਪਤਾ ਕੋਈ ਭੈਣ ਭਰਾ ਆਇਆ।
ਹਾਂ,
ਹੁਣ ਸਭ ਇੱਕ ਹੀ ਆ।
ਇੱਕੋ ਹੀ ਹੈ।
ਨਹੀਂ ਤੇ ਜਵਾਈ ਨੂੰ ਚਾਦਰ ਵਿਛਾਉਣੀ, ਬਿਸਤਰਾ ਵਿਛਾਉਣਾ, ਪਾਉਣਾ, ਉਹਦੀ ਵੱਖਰੀ ਰੋਟੀ ਤਿਆਰ ਕਰਨੀ, ਉਹਦੀ ਵੱਖਰੀ ਰੋਟੀ ਤਿਆਰ ਕਰਨੀ।
ਬਿਸਤਰਾ ਛੋਣਾ, ਨਵਾਂ ਬਿਸਤਰਾ ਕੱਟ, ਨਵਾਂ ਬਿਸਤਰਾ। ਹਾਂਜੀ,
ਤੇ ਹੁਣ ਤੇ
ਯੁੱਗ ਬਦਲ ਗਿਆ।
ਯੁੱਗ ਬਦਲ ਗਿਆ, ਹੁਣ ਤੇ ਇੱਕੋ ਹੀ ਰਹਿ ਗਈ ਪੀਂਘ, ਇੱਕੋ ਪੀਂਘ 'ਚ ਸਾਰੇ ਚੜੇ ਜਾਂਦੇ ਹੁਣ ਨਹੀਂ ਕੋਈ।
ਬਹੁਤ ਬਹੁਤ ਧੰਨਵਾਦ। ਤਾਂ ਇਹ ਸਾਡੇ ਨੌ ਸੱਸ ਪਿੰਡ ਅਲਾਦੀਨਪੁਰ ਦੀਆਂ, ਜਿਹੜੀਆਂ ਬੀਜੀ ਦੀ ਉਮਰ ਤਕਰੀਬਨ ਕਹਿੰਦੇ ਅੱਸੀ ਸਾਲ ਆ, ਭੈਣ ਜੀ ਨੂੰ ਕੰਮ ਸਿਖਾਇਆ ਤੇ ਭੈਣ ਜੀ ਆਪਣੀ ਮਿਹਨਤ ਨਾਲ ਨਾਲੇ ਚੁੱਲ੍ਹਾ ਚੌਂਕਾ ਕਰਦੇ ਆ, ਨਾਲੇ ਇਹ ਕਿੱਤਾ ਕੰਮ ਕਰਦੇ ਆ ਤੇ ਨਾਲ ਜਿਹੜੀਆਂ ਹੋਰ ਭੈਣਾਂ ਉਹਨਾਂ ਸਿਖਾਉਂਦੇ ਆ। ਸਾਡੀ ਵੀਡੀਓ ਬਣਾਉਣ ਦਾ ਮਕਸਦ ਸਿਰਫ ਇੱਕੋ ਸੀ ਵੀ ਅਗਰ ਆਪਣੇ ਦੇਸ਼ ਵਿੱਚ, ਅਸੀਂ ਆਪਣੇ ਪੰਜਾਬ ਵਿੱਚ ਅਸੀਂ ਥੋੜ੍ਹੇ ਪੈਸੇ ਲਗਾ ਕੇ ਅਗਰ ਮਿਹਨਤ ਕਰਦੇ ਹਾਂ ਤਾਂ ਸਾਨੂੰ ਇੱਥੇ ਵੀ ਰੁਜ਼ਗਾਰ ਮਿਲ ਸਕਦਾ ਵਾ। ਤੇ ਨਾਲ ਜਿਹੜੀਆਂ ਦੇ ਸਾਡੀਆਂ ਦੂਜੀਆਂ ਜਿਹੜੀਆਂ ਭੈਣਾਂ ਵਾ, ਗੁੱਸਾ ਨਾ ਕਰਿਓ, ਜਿਹੜੀਆਂ ਵਿਹਲੀਆਂ ਰਹਿੰਦੀਆਂ ਵਾ, ਮੋਬਾਇਲ ਚਲਾਉਂਦੀਆਂ, ਟੀ ਵੀ ਵੇਖਦੀਆਂ ਵਾ, ਅਗਰ ਸ਼ੌਂਕ ਹੋਵੇ ਨਾ, ਮਿਹਨਤ ਲਗਨ ਹੋਵੇ, ਹਰ ਇੱਕ ਬੰਦਾ ਕੰਮ ਕਰ ਸਕਦਾ ਵਾ। ਸਾਡੀ ਵੀਡੀਓ ਬਣਾਉਣ ਦਾ ਅੱਜ ਮਕਸਦ ਇਹੋ ਸੀ ਭੈਣਾਂ ਤੱਕ ਗੱਲ ਪਹੁੰਚਾਉਣਾ। ਜੇ ਇਹ ਦੋਵੇਂ ਨੌ ਸੱਸ ਆਪਣੀ ਮਾਂ ਦੀ ਬਣ ਕੇ ਕੰਮ ਕਰ ਸਕਦੀਆਂ ਤਾਂ ਦੂਜੀਆਂ ਨੌਵਾਂ ਸੱਸਾਂ ਵਾਸਤੇ ਵੀ ਇਹ ਪ੍ਰੇਰਨਾ ਨੇ, ਦੋਨੋਂ ਮਾਵਾਂ ਧੀਆਂ ਨੌ ਸੱਸ। ਤਾਂ ਸਾਡੀ ਵੀਡੀਓ ਕਿੱਦਾਂ ਲੱਗੀ, ਸਾਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ।